Good morning everyone. ਹਾਂਜੀ, ਮਾਰਨਿੰਗ ਦਾ ਟਾਈਮ ਹੋ ਗਿਆ 7:30 ਦਾ ਤੇ ਇੱਥੇ ਅਵੀਜੋਤ ਮੇਰੀ ਲੱਗ ਗਿਆ ਸੀਗਾ ਵੀਡੀਓ ਬਣਾਉਣ, ਕਿਉਂਕਿ ਉਹ ਅੱਜ ਹੈਪੀ ਹੈਪੀ ਸੀਗੇ ਕਿਉਂਕਿ ਮੈਂ ਬਣਾ ਰਹੀ ਸੀਗੀ ਪਰਾਂਠੇ। ਪਰਾਂਠੇ ਖਾ ਕੇ ਮੇਰੇ ਬੱਚੇ ਬਹੁਤ ਖੁਸ਼ ਨੇ ਤੇ ਮੈਂ ਬਣਾ ਰਹੀ ਸੀਗੀ ਆਲੂਆਂ ਵਾਲੇ ਪਰਾਂਠੇ। ਮੈਂ ਕਿਹਾ ਚਲੋ ਵੀ ਸਕੂਲ ਲੈ ਜਾਣਗੇ, ਨਾਲੇ ਖਾ ਜਾਣਗੇ, ਕਿਉਂਕਿ ਮਾਰਨਿੰਗ ਦਾ ਟਾਈਮ ਸੀਗਾ 7:30 ਵਜੇ ਫਿਰ ਮੈਂ ਬਣਾਉਣ ਲੱਗ ਜਾਂਦੀ ਹਾਂ ਤੇ ਨਾਲ ਦੀ ਨਾਲ ਇਹਨਾਂ ਨੂੰ ਗਰਮ ਗਰਮ ਫਿਰ ਖਵਾ ਦਿੰਦੀ ਹਾਂ ਕਿ ਖਾ ਕੇ ਚਲੇ ਜਾਂਦੇ ਆ ਤੇ ਬਾਕੀ ਮੈਂ ਇਹਨਾਂ ਦੇ ਟਿਫਨ ਪੈਕ ਕਰ ਦਿੰਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਵੀ ਆਪਾਂ ਬਣਾ ਲੈਂਦੇ ਹਾਂ ਜਲਦੀ ਜਲਦੀ। ਤੇ ਠੰਡੀ ਠੰਡੀ ਮਾਰਨਿੰਗ ਸੀਗੀ ਤੇ 7:30 ਵਜੇ ਲੱਗੇ ਹੋਏ ਸੀਗੇ ਆਪਾਂ ਪਰੌਂਠੇ ਬਣਾਉਣ। ਆ ਜਾਓ ਜੀ, ਤੁਸੀਂ ਵੀ ਖਾ ਲਓ ਗਰਮ ਗਰਮ ਪਰਾਂਠੇ, ਟੇਸਟੀ ਟੇਸਟੀ, ਯਮੀ ਯਮੀ। ਕਿਹਨੂੰ ਕਿਹਨੂੰ ਟੇਸਟੀ ਲੱਗਦੇ ਆ, ਜ਼ਰੂਰ ਦੱਸਿਓ। ਲਓ ਜੀ, ਖਾਓ ਜੀ ਤੁਸੀਂ ਵੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ, ਤੰਦਰੁਸਤ ਹੋਵੋਗੇ। ਦੇਖੋ ਜੀ, ਸਵੇਰੇ ਸਵੇਰੇ 8:45 ਦਾ ਟਾਈਮ ਹੋ ਗਿਆ।
Good morning.
8:45 ਦਾ ਟਾਈਮ ਹੋ ਗਿਆ। ਇੰਨੀ ਜ਼ਿਆਦਾ ਫੋਗ ਪਈ ਹੋਈ ਹੈ, ਬਹੁਤ ਜ਼ਿਆਦਾ ਫੋਗ ਆ। ਮਤਲਬ ਕਿ ਕੱਲ੍ਹ ਨਹੀਂ ਸੀਗੀ ਇੰਨੀ ਜ਼ਿਆਦਾ, ਅੱਜ ਤਾਂ ਬਿਲਕੁਲ ਗੇਟ ਤੱਕ ਹੀ ਆਈ ਹੋਈ ਆ। ਤੇ ਬਸ ਹੁਣ ਸਹਿਜ ਹੋਣੀ ਜਾਣਗੇ, ਮੈਂ ਬਾਹਰ ਝਾੜੂ ਲਾਉਂਗੀ। ਬਾਹਰ ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਸਾਡੇ ਬੈਠੇ ਰਹਿੰਦੇ ਨੇ ਨਾ ਵਰਕਸ਼ਾਪ ਕਰਕੇ। ਬਸ ਹੁਣ ਮੈਂ ਜਾ ਕੇ ਬਾਹਰ ਝਾੜੂ ਲਾਉਂਦੀ ਹਾਂ। ਤੇ ਅਭਿਜੋਤ ਗਿਆ ਹੈ ਗੁਰਦੁਆਰਾ ਸਾਹਿਬ। ਸਹਿਜ ਕਹਿੰਦੀ ਮੈਂ ਹਜੇ ਅੱਜ ਜਾਣਾ ਨਹੀਂ ਮੰਮਾ, ਵੀ ਉਹ ਡਬਲ ਜਰਾਬਾਂ ਪਾ ਕੇ ਜਾਂਦੀ, ਕਹਿੰਦੀ ਮੰਮਾ ਮੈਨੂੰ ਖੋਲ੍ਹਣੀਆਂ ਪੈਣਗੀਆਂ ਦੋ ਦੋ। ਤੇ ਅਭਿਜੋਤ ਚਲਾ ਗਿਆ ਸੀਗਾ ਮੱਥਾ ਟੇਕਣ, ਕਹਿੰਦਾ ਮੰਮਾ ਮੈਂ ਟੇਕ ਕੇ ਆਉਣਾ। ਦੇਖੋ ਧੁੰਦ, ਕਿੰਨੀ ਜ਼ਿਆਦਾ ਫੋਗ ਪਈ ਹੋਈ ਆ। ਸਾਰੇ ਫੋਗ ਨੇ ਆ ਸਾਰੇ ਪੌਦੇ ਵੀ ਖਰਾਬ ਕਰਤੇ। ਉਹ ਦੇਖੋ, ਮੇਰਾ ਮਨੀ ਪਲਾਂਟ ਸਾਰਾ ਸੁੱਕਣ ਲੱਗ ਗਿਆ। ਪਤਾ ਨਹੀਂ ਕਿੰਨਾ ਟਾਈਮ ਹਜੇ ਇੱਕਣੇ ਰਹਿਣਾ ਇਹ ਮੌਸਮ। ਤੇ ਆਪਾਂ ਟਿਫਨਾਂ ਵੀ ਪੈਕ ਕਰਤੇ ਬੱਚਿਆਂ ਦੇ, ਮੈਂ ਚਾਹ ਚੂਹ ਪੀ ਲਈ ਤੇ ਦੇਖਦੀ ਹਾਂ, ਮੇਰੇ ਕੱਪੜੇ ਧੋਣ ਦੀ ਸਲਾਹ ਹੈ ਅੱਜ, ਪਰ ਮੈਂ ਕਹਿੰਦੀ ਹਾਂ ਜੇ ਕੱਲ੍ਹ ਨੂੰ ਇਹ ਧੋ ਲਵਾਂ, ਕਿਉਂਕਿ ਕੱਲ੍ਹ ਨੂੰ ਬੱਚਿਆਂ ਦੀਆਂ ਡਰੈਸਾਂ ਵੀ ਹੋਣਗੀਆਂ, ਕੱਲ੍ਹ ਨੂੰ ਇਹਨਾਂ ਨੇ ਵਾਈਟ ਡਰੈਸ ਪਾ ਕੇ ਜਾਣੀ ਆ। ਚਲੋ ਦੇਖਦੇ ਹਾਂ ਕੀ ਬਣਦਾ। ਪਹਿਲਾਂ ਮੈਂ ਬਾਹਰ ਝਾੜੂ ਲਾ ਦੇਵਾਂ। ਚਲੋ ਜੀ, ਮੈਂ ਹੁਣ ਫੋਨ ਰੱਖ ਦੇਵਾਂ ਅੰਦਰ ਤੇ ਝਾੜੂ ਲਾ ਦੇਵਾਂ। ਮਿਲਦੇ ਹਾਂ ਜੀ ਆਪਾਂ ਫਿਰ। ਹਾਂਜੀ ਫਰੈਂਡਸ, ਆਪਾਂ ਨੇ ਰੂਮ ਦੀ ਚੱਕ ਧਰ ਸਾਰੀ ਕਰ ਲਈ। ਆਪਾਂ ਰੂਮ ਦੀ ਸੈਟਿੰਗ ਸਾਰੀ ਕਰਤੀ, ਇੱਧਰ ਉੱਧਰ ਸਾਰੇ ਸੋਫੇ ਵਗੈਰਾ ਸਾਰੇ ਕਲੀਨ ਕਰਤੇ। ਤੇ ਹੁਣ ਮੈਂ ਕੱਪੜੇ ਪਾਏ ਹੋਏ ਨੇ ਮਸ਼ੀਨ 'ਚ, ਬੱਚੇ ਸਕੂਲ ਚਲੇ ਗਏ। ਧੁੰਦ ਅੱਜ ਬਹੁਤ ਜ਼ਿਆਦਾ ਫੋਗ ਪਈ ਹੋਈ ਆ। ਤੇ ਇੱਧਰਲੇ ਰੂਮ ਦੀ ਵੀ ਆਪਾਂ ਸਫਾਈ ਕਰਤੀ ਤੇ ਕਿਚਨ ਦਾ ਹਾਲ ਹਜੇ ਖਰਾਬ ਹੈ, ਕਿਚਨ 'ਚ ਹਲੇ ਆਉਣਾ ਹੈ ਮੈਂ। ਦੇਖੋ ਜੀ ਸਾਰੇ ਆ ਮੈਂ ਔਰੇਂਜ ਲਏ ਸੀਗੇ, ਮੈਨੂੰ ਇਹ ਸੀਗਾ ਵੀ ਹੁਣ ਧੁੱਪ ਨਿਕਲਣ ਲੱਗ ਗਈ ਵੀ ਮੈਂ ਖਾਊਂਗੀ ਬੈਠ ਕੇ, ਬੱਚੇ ਵੀ ਖਾਣਗੇ, ਬਟ ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਆ। ਹਲੇ ਦੇਖੋ ਪੂਰੀ ਸੈਲਫ ਖਿਲਾਰਾ ਪਿਆ ਪੂਰਾ। ਤੇ ਮੈਂ ਬਣਾਏ ਸੀਗੇ ਸਵੇਰੇ ਆਲੂ ਵਾਲੇ ਪਰਾਂਠੇ ਬੱਚਿਆਂ ਲਈ, ਮੈਂ ਦੂਜੇ ਲੋਟ ਬਣਾਤੇ ਸੀਗੇ, ਫਰਾਈ ਕੀਤੇ ਹੋਏ ਸੀ, ਮਤਲਬ ਕਿ ਘਿਓ ਲਾ ਕੇ ਤਵੇ ਦੇ ਉੱਤੇ। ਮੈਂ ਆਪਣੇ ਸਿੰਪਲੇ ਬਣਾਏ, ਮੈਂ ਘਿਓ ਨਹੀਂ ਲਾਇਆ ਹੈਗਾ। ਮੈਂ ਚੋਪੜ ਲਏ ਸੀਗੇ ਬਾਅਦ ਵਿੱਚ, ਵੈਸੇ ਚੋਪੜ ਕੇ ਖਾਊਂਗੀ ਮਤਲਬ ਮੈਂ, ਬਟ ਮੈਂ ਫਰਾਈ ਮਤਲਬ ਕਿ ਤਵੇ ਦੇ ਉੱਤੇ ਘਿਓ ਨਹੀਂ ਲਾਇਆ ਹੈਗਾ। ਤੇ ਚਲੋ ਜੀ, ਹੁਣ ਮੈਂ ਪਰਾਂਠੇ ਵਗੈਰਾ ਖਾ ਕੇ ਤੁਹਾਨੂੰ ਫਿਰ ਮਿਲਦੀ ਹਾਂ ਕਿਚਨ ਸਾਫ਼ ਕਰਦੀ ਹੋਈ।
ਹਾਂਜੀ, ਇੱਥੇ ਮੈਂ ਆ ਗਈ ਸੀਗੀ ਕਿਚਨ 'ਚ। ਕਿਚਨ 'ਚ ਪਹਿਲਾਂ ਮੈਂ ਔਰੇਂਜ ਰੱਖਣ ਲੱਗ ਗਈ ਸੀਗੀ। ਮੈਂ ਕਿਹਾ ਸੀਗਾ ਚਲੋ ਧੁੱਪ 'ਚ ਬੈਠ ਕੇ ਖਾਇਆ ਕਰਾਂਗੇ, ਬਟ ਅੱਜ ਫੇਰ ਮੌਸਮ ਖਰਾਬ ਸੀਗਾ। ਅਤੇ ਫਿਰ ਇਹ ਅਮਰੂਦ ਮੈਂ ਇਹਨਾਂ ਟੋਕਰੀ 'ਚ ਰੱਖ ਦਿੰਦੀ ਹੁੰਦੀ ਹਾਂ, ਫਰੂਟਸ ਵਗੈਰਾ। ਉਸ ਤੋਂ ਬਾਅਦ ਇਹ ਪਿਆਜ਼ ਵਗੈਰਾ ਸਾਰੇ ਚੱਕ ਦੂੰਗੀ ਅਤੇ ਬਰਤਨ ਵਾਸ਼ ਕਰ ਦੂੰਗੀ। ਮੈਂ ਕਿਹਾ ਚਲੋ ਵੀ ਆਪਾਂ ਆਪਣੇ ਕੰਮ ਨਿਬੇੜ ਲੈਂਦੇ ਹਾਂ। ਹਾਂਜੀ, ਮੇਰੀ ਰਾਤ ਨਾ ਨਣਦ ਦੀ ਕੈਨੇਡਾ ਵਾਲੀ ਦੀ ਆਈ ਕਾਲ, ਹੈ ਨਾ, ਅਤੇ ਉਹਨੂੰ ਪਤਾ ਲੱਗਿਆ, ਉਹਨੂੰ ਮਾਮੀ ਜੀ ਨੇ ਦੱਸਿਆ ਵੀ ਬੱਚਿਆਂ ਦੇ ਐਗਜ਼ਾਮ ਨੇ, ਹੈ ਨਾ, ਵਿਆਹ ਦੇ ਵਿੱਚ ਵੀ ਸ਼ਾਇਦ ਮਨੀ ਤੋਂ ਨਹੀਂ ਆਇਆ ਜਾਣਾ। ਬਟ ਮੇਰੀ ਨਣਦ ਨੇ ਮੈਨੂੰ ਸਪੈਸ਼ਲੀ ਕਾਲ ਕਰਕੇ ਕਿਹਾ, ਕਹਿੰਦੇ ਭਾਬੀ ਜੀ ਇੱਦਾਂ ਹੋ ਨਹੀਂ ਸਕਦਾ ਵੀ ਤੁਸੀਂ ਨਹੀਂ ਆਉਣਾ ਹੈਗਾ, ਹੋ ਸਕਿਆ ਤਾਂ ਬੱਚਿਆਂ ਨੂੰ ਵੀ ਲੈ ਕੇ ਆਇਓ, ਪਰ ਤੁਸੀਂ ਜ਼ਰੂਰ ਪਹੁੰਚਣਾ, ਵੀ ਇੱਦਾਂ ਨਾ ਹੋਵੇ ਵੀ ਤੁਸੀਂ ਨਹੀਂ ਆਉਣਾ ਹੈਗਾ, ਹੈ ਨਾ। ਬਸ ਇਹੀ ਹੁੰਦਾ ਜੀ ਰਿਸ਼ਤਿਆਂ ਦੇ ਵਿੱਚ, ਦੇਖੋ ਕਿਸੇ ਨੇ ਕਿਸੇ ਤੋਂ ਕੁਛ ਲੈ ਕੇ ਨਹੀਂ ਖਾ ਲੈਣਾ, ਹੈ ਨਾ, ਇੱਕ ਮਾਣ ਇੱਜ਼ਤ ਹੀ ਹੁੰਦਾ ਏ ਵੀ ਉਹਨੂੰ, ਹੈ ਨਾ, ਪਤਾ ਲੱਗਿਆ ਵੀ ਹਾਂ ਮੈਂ ਨਹੀਂ ਜਾਣਾ ਹੈਗਾ, ਅਤੇ ਉਹਨੇ ਨਾਲ ਦੀ ਨਾਲ ਹੀ ਮੰਮਾ ਦਾ ਆਪਣੀ ਦਾ ਫੋਨ ਕੱਟ ਕਰਕੇ ਕਹਿੰਦੇ ਪਹਿਲਾਂ ਮੈਨੂੰ ਭਾਬੀ ਜੀ ਨਾਲ ਗੱਲ ਕਰ ਲੈਣ ਦਿਓ, ਮੈਂ ਤੁਹਾਡੇ ਨਾਲ ਬਾਅਦ 'ਚ ਗੱਲ ਕਰਦੀ ਹਾਂ। ਅਤੇ ਮੈਨੂੰ ਫੋਨ ਕਰਕੇ ਵੀ ਮੈਨੂੰ ਪਹਿਲਾਂ ਹਾਲ ਚਾਲ ਨਹੀਂ ਪੁੱਛਿਆ, ਸਿੱਧਾ ਵੀ ਮੇਰੇ 'ਤੇ ਨਾ ਹੱਕ ਜਤਾਇਆ ਆਪਣਾ, ਹੈ ਨਾ, ਨਣਦ ਹੋਣ ਦਾ, ਵੀ ਹਾਂ ਵੀ ਭਾਬੀ ਜੀ ਤੁਸੀਂ ਆਪਣਾ ਉੱਥੇ ਆਉਣਾ ਏ, ਸਾਰੇ ਫੰਕਸ਼ਨ ਅਟੈਂਡ ਕਰਨੇ ਆ, ਵੀ ਆਪਣਿਆਂ ਤੋਂ ਬਿਨਾਂ ਕਾਹਦੇ ਵਿਆਹ ਹੁੰਦੇ ਨੇ, ਹੈ ਨਾ, ਵੀ ਆਪਣਿਆਂ ਨਾਲ ਸਾਰਾ ਕੁਛ ਚੰਗਾ ਲੱਗਦਾ ਏ। ਅਤੇ ਮੈਨੂੰ ਇੰਨਾ ਜ਼ਿਆਦਾ ਚੰਗਾ ਲੱਗਿਆ ਨਾ ਵੀ, ਹੈ ਨਾ, ਵੀ ਹੱਕ ਜਤਾਇਆ ਮੈਨੂੰ, ਹੈ ਨਾ, ਆਪਣਾ ਮਾਮਾ ਜੀ ਦੀ ਬੇਟੀ ਨੇ, ਹੈ ਨਾ, ਵੀ ਮੇਰੀ ਨਣਦ ਨੇ। ਉਹ ਫਿਰ ਕਾਲ ਕੀਤੀ, ਉਹ ਬਾਹਰ ਨੇ, ਹੈ ਨਾ, ਬਾਹਰ ਕੈਨੇਡਾ ਗਏ ਹੋਏ ਨੇ, ਅਤੇ ਉਹ ਕਹਿੰਦੇ ਭਾਬੀ ਜੀ ਵੀ ਮੇਰੇ ਕੋਲ ਵੀ ਬਹੁਤ ਘੱਟ ਟਾਈਮ ਆ, ਹੈ ਨਾ, ਮੈਂ ਵੀ ਥੋੜ੍ਹੀ ਛੁੱਟੀ ਮਿਲੀ ਆ ਵਿਆਹ ਦੀ, ਅਤੇ ਜੇ ਹੋ ਸਕਿਆ ਤਾਂ ਬੱਚਿਆਂ ਨੂੰ ਵੀ, ਉਹਨਾਂ ਨੇ ਇਹ ਨਹੀਂ ਕਿਹਾ ਵੀ ਤੁਸੀਂ ਆਉਣਾ, ਬੱਚਿਆਂ ਨੂੰ ਵੀ ਕਿਹਾ ਵੀ ਬੱਚੇ ਵੀ ਨਾ ਛੱਡਿਓ, ਅਤੇ ਹੋ ਸਕਿਆ ਤਾਂ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਪਹੁੰਚਣਾ ਹੈ, ਹੈ ਨਾ, ਵੀ ਆਪਣਿਆਂ ਨਾਲੇ ਰੌਣਕਾਂ ਹੁੰਦੀਆਂ ਨੇ ਵਿਆਹਾਂ ਦੇ ਵਿੱਚ। ਅਤੇ ਮੈਨੂੰ ਇੰਨੀ ਖੁਸ਼ੀ ਹੋਈ, ਹੈ ਨਾ, ਵੀ ਦੇਖ ਲਾ, ਨਹੀਂ ਅਗਲਾ ਨਹੀਂ, ਅੱਜ ਕੱਲ੍ਹ ਕੌਣ ਇੰਨਾ ਕਰਦਾ, ਅਗਲਾ ਕਹਿੰਦਾ ਠੀਕ ਆ, ਕੋਈ ਆਉਂਦਾ ਆਵੇ, ਨਹੀਂ ਆਉਂਦਾ ਨਾ ਆਵੇ, ਹੈ ਨਾ। ਅਤੇ ਪਰ ਉਹਨੇ ਮੈਨੂੰ ਸਪੈਸ਼ਲੀ ਕਾਲ ਕਰਕੇ ਵਾਰ ਵਾਰ ਇੱਕੋ ਗੱਲ ਕਹੀ, ਹਾਲ ਚਾਲ ਬਾਅਦ 'ਚ ਪੁੱਛੇ ਨੇ, ਪਹਿਲਾਂ ਉਹਨੇ ਮੈਨੂੰ ਸਿੱਧਾ ਆਪਣਾ ਹੱਕ ਜਤਾਇਆ ਵੀ ਭਾਬੀ ਜੀ ਇਹ ਹੋ ਨਹੀਂ ਸਕਦਾ ਵੀ ਤੁਸੀਂ ਨਹੀਂ ਆਉਣਾ ਹੈਗਾ, ਵੀ ਤੁਸੀਂ ਉੱਥੇ ਪਹੁੰਚਣਾ ਹੈ, ਵੀ ਸਾਰਿਆਂ ਦੇ ਪਹੁੰਚੇ ਬਾਅਦ ਹੀ ਸਾਰੇ ਫੰਕਸ਼ਨ ਸਟਾਰਟ ਕਰਨੇ ਨੇ, ਹੈ ਨਾ। ਅਤੇ ਬਾਕੀ ਦੇਖੋ ਜੀ ਕੀ ਬਣਦਾ ਹੁਣ, ਕਿਉਂਕਿ ਜਾਵਾਂਗੇ ਤਾਂ ਸਹੀ ਬਾਕੀ।
ਇਹ ਨਾ ਭਾਂਡੇ ਮੇਰੇ ਆਂਡੇ ਵਾਲੇ ਆ ਰਾਤ ਦੇ, ਇਹਨਾਂ ਨੂੰ ਪਹਿਲਾਂ ਮੈਂ ਰੇਤੇ ਨਾਲ ਮਾਂਜੂੰਗੀ, ਕਿਉਂਕਿ ਫਿਰ ਸਮੈਲ ਜਿਹੀ ਆਈ ਜਾਂਦੀ ਆ, ਤਾਂ ਕਰਕੇ ਇਹਨਾਂ ਨੂੰ ਮੈਂ ਰੇਤੇ ਨਾਲ ਮਾਂਜ ਕੇ ਫਿਰ ਅੰਦਰ ਆ ਕੇ ਸਰਫ ਨਾਲ ਮਾਂਜੂੰਗੀ। ਵੇਟ ਕਰੋ, ਮੈਂ ਰੇਤੇ ਨਾਲ ਮਾਂਜ ਲਿਆਵਾਂ। ਹਾਂਜੀ, ਇਹ ਮੈਂ ਮਤਲਬ ਕਿ ਰੇਤੇ ਨਾਲ ਮਾਂਜ ਲਈ ਹੈਗੀ ਇਹਨਾਂ ਨੂੰ, ਹੁਣ ਮੈਂ ਸਾਬਣ ਨਾਲ ਮਾਂਜੂਗੀ ਇਹ ਭਾਂਡਿਆਂ ਨੂੰ, ਕਿਉਂਕਿ ਫਿਰ ਕਾਂਟ ਆਉਂਦੀ ਆ, ਹੈ ਨਾ। ਜਿਹੜਾ ਬੰਦਾ ਨਹੀਂ ਖਾਂਦਾ ਉਹਨੂੰ ਤਾਂ ਚਲੋ ਆਉਂਦੀ ਓ ਆ ਕਾਂਟ, ਫਿਰ ਮੈਂ ਨਹੀਂ ਖਾਂਦੀ ਹੈਗੀ, ਤਾਂ ਕਰਕੇ ਫਿਰ ਮੈਨੂੰ ਕਾਂਟ ਆਉਂਦੀ ਆ।
ਆਂਡੇ ਵਗੈਰਾ ਵਾਲੇ ਮਾਂਜ ਲੈਂਦੀ ਮੈਂ, ਚਿਕਨ ਵਗੈਰਾ ਵਾਲੇ ਤਾਂ ਬਿਲਕੁਲ ਵੀ ਨਹੀਂ ਮਾਂਜਦੀ ਭਾਂਡੇ ਭੁੰਡੇ। ਉਹ ਤਾਂ ਸਹਿਜ ਦੇ ਪਾਪਾ ਨੂੰ ਕਹਿੰਦੀ ਨੇ ਵੀ ਇੱਕ ਵਾਰ ਧੋ ਕੇ ਰੱਖ ਦੋ, ਜੇ ਉਹ ਮੁੱਲ ਦਾ ਬਣਿਆ ਹੋਇਆ ਲੈ ਆਉਂਦੇ ਨੇ ਤਾਂ ਖਾਂਦੇ ਨੇ। ਤਾਂ ਮੈਂ ਉਹਨਾਂ ਨੂੰ ਕਹਿ ਦਿੰਦੀ ਹੁੰਦੀ ਵੀ ਪਹਿਲਾਂ ਆਪਣਾ ਤੁਸੀਂ ਹਨਾ ਇੱਕ ਵਾਰ ਭਾਂਡੇ ਮਾਂਜ ਕੇ ਰੱਖ ਦਿਓ, ਵੀ ਫਿਰ ਮੈਂ ਦੁਬਾਰਾ ਆਪ ਮਾਂਜਦੀ ਹੁੰਦੀ ਆ ਉਹਨਾਂ ਨੂੰ, ਕਿਉਂਕਿ ਫਿਰ ਨਫ਼ਰਤ ਜਿਹੀ ਆਉਂਦੀ ਆ ਵੀ ਮੈਂ ਨਹੀਂ ਖਾ ਸਕਦੀ, ਮੈਨੂੰ ਥੋੜ੍ਹੀ ਜਿਹੀ ਖਾਣ 'ਚ ਆਉਂਦੀ ਆ। ਚਲੋ ਜੀ, ਮੈਂ ਹੁਣ ਆਹ ਭਾਂਡਿਆਂ ਨੂੰ ਮਾਂਜ ਲਵਾਂ, ਫਿਰ ਤੁਸੀਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਅੱਜ ਥੋੜ੍ਹੀ ਜਿਹੀ ਲੇਟ ਆ ਨਿਕਲੇ, ਕਿਉਂਕਿ ਕੱਪੜੇ ਪਾਏ ਹੋਏ ਮਸ਼ੀਨ 'ਚ, ਬਸ ਕੱਪੜੇ ਕੱਢਣੇ ਨੇ। ਹੁਣ ਮੈਂ ਭਾਂਡਿਆਂ ਨੂੰ ਮਾਂਜ ਕੇ ਕਿਚਨ ਸਮੇਟਣੀ ਆ, ਕਿਚਨ ਸਮੇਟ ਕੇ ਮੈਂ ਤੁਹਾਨੂੰ ਫੇਰ ਮਿਲਦੀ ਆ, ਠੀਕ ਆ ਜੀ। ਲਓ ਜੀ, ਆਪਾਂ ਝਾੜੂ ਪੋਚਾ ਕਰਤਾ ਸੀਗਾ, ਸਫਾਈਆਂ ਆਪਾਂ ਸਾਰੀਆਂ ਕਰਤੀਆਂ ਸੀ। ਇੱਧਰ ਕਿਚਨ ਵੀ ਆਪਾਂ ਨੇ ਆਪਣੀ ਕਲੀਨ ਕਰਤੀ ਸੀਗੀ। ਇੱਧਰ ਆਪਣਾ ਵਿਹੜਾ ਵੀ ਧੋ ਲਿਆ ਜੀ, ਅੰਦਰ ਪੋਚੇ ਵਗੈਰਾ ਸਾਰੇ ਲਾ ਲਏ ਤੇ ਆਪਣੇ ਕੱਪੜੇ ਵੀ ਵਾਸ਼ ਕਰਤੇ ਸੀਗੇ। ਇਹ ਸਹਿਜ ਦੇ ਪਾਪਾ ਦੇ ਸੀਗੇ, ਪਹਿਲਾਂ ਮੇਰੀ ਸਲਾਹ ਨਹੀਂ ਸੀਗੀ, ਪਰ ਧੁੱਪ ਵੀ ਨਿਕਲ ਚੁੱਕੀ ਆ। ਤੇ ਇੱਧਰ ਬੱਚਿਆਂ ਦੇ ਸ਼ੂਜ਼ ਤੇ ਮੇਰੇ ਸ਼ੂਜ਼ ਪਏ ਨੇ। ਇੱਧਰ ਬੱਚਿਆਂ ਨੇ ਸਵੇਰੇ ਜਿਹੜੇ ਵਾਈਟ ਪਾ ਕੇ ਜਾਣੇ ਆ। ਫਿਰ ਮੈਂ ਕਿਹਾ ਚੱਲ ਮੈਂ ਕਿਉਂਕਿ ਧੋ ਕੇ ਹਰੇਕ ਬੁੱਧਵਾਰ ਨੂੰ ਧੋ ਕੇ ਹੀ ਪਾਉਂਦੀ ਹਾਂ, ਕਿਉਂਕਿ ਗੰਦੇ ਹੋਏ ਨੇ ਵਾਈਟ ਤੇ ਨਾ ਪਾ ਕੇ ਜਾਂਦੇ ਨੇ ਬੱਚੇ, ਫਿਰ ਕਹਿੰਦੇ ਨੇ ਮੰਮਾ ਅਸੀਂ ਗੰਦੀ ਡਰੈਸ ਨਹੀਂ ਪਾ ਕੇ ਜਾਣੀ ਹੈਗੀ, ਵੀ ਸਕੂਲ 'ਚ ਫਿਰ ਬੋਲਣਗੇ ਹੈ ਨਾ, ਤੇ ਨਾਲੇ ਚੰਗਾ ਵੀ ਨਹੀਂ ਲੱਗਦਾ ਹੈਗਾ। ਤੇ ਇੱਧਰ ਆਪਣਾ ਸਟੈਂਡ 'ਤੇ ਵੀ ਕੱਪੜੇ ਪਏ ਨੇ, ਇੱਧਰ ਵੀ। ਪਹਿਲਾਂ ਅੱਜ ਮੈਂ ਵਾਸ਼ ਨਹੀਂ ਸੀ ਕਰਨੇ, ਫਿਰ ਮੈਂ ਕਿਹਾ ਚਲੋ ਵੀ ਧੁੱਪ ਕੀ ਪਤਾ ਨਿਕਲੇ ਜਾਵੇ, ਪਰ ਮੈਂ ਕਿਹਾ ਕੀ ਪਤਾ ਹੁੰਦਾ ਮੌਸਮ ਉੱਤੋਂ ਵੀ ਕੱਲ੍ਹ ਨੂੰ ਖਰਾਬ ਹੋ ਜਾਵੇ ਜ਼ਿਆਦਾ ਹੈ ਨਾ, ਤਾਂ ਕਰਕੇ ਫਿਰ ਮੈਂ ਉਹ ਕਰਤਾ ਸੀਗਾ। ਤੇ ਹੁਣ ਮੇਰੀ ਆ ਗਈ ਜੀ ਨਹਾਉਣ ਦੀ ਵਾਰੀ, ਹੁਣ ਮੈਂ ਤੁਹਾਨੂੰ ਨਹਾ ਕੇ ਮਿਲਦੀ ਹਾਂ। ਚਲੋ ਜੀ, ਹੁਣ ਵੇਟ ਕਰੋ ਤੁਸੀਂ ਮੇਰੀ, ਮੈਂ ਨਹਾ ਕੇ ਆਈ। ਲੋ ਜੀ, ਮੈਂ ਲੈ ਲਏ ਮੇਥੀ, 30 ਰੁਪਈਏ ਦੀ ਗੁੱਟੀ ਦੇ ਕੇ ਗਏ ਆ, ਪਰ ਜੇ ਮੈਂ ਆਪਣੇ ਪਿੰਡ ਵਾਲੇ ਸਬਜ਼ੀ ਵਾਲੇ ਵੀਰੇ ਤੋਂ ਲੈਂਦੀ, ਸ਼ਾਇਦ ਉਹ ਵੀ ਘੱਟ ਹੋਵੇ ਰੇਟ, ਕਿਉਂਕਿ ਗੁੱਟੀ ਵੀ ਛੋਟੀ ਜਿਹੀ ਆ। 30 ਦੀ ਦੇ ਕੇ ਗਏ ਨੇ। ਇਹ ਹੋਰ ਸੀਗੇ ਕੋਈ ਨਵੇਂ ਜਿਹੇ, ਪਤਾ ਨਹੀਂ ਤਾਂ ਸਾਡੇ ਪਿੰਡ ਦੇ ਸੀਗੇ, ਪਤਾ ਨਹੀਂ ਕਿਤੇ ਬਾਹਰੋਂ ਆਏ ਹੋਏ ਸੀ, ਇਹ ਨਹੀਂ ਮੈਨੂੰ ਪਤਾ ਹੈਗਾ, ਕਿਉਂਕਿ ਮੈਂ ਉਰੇ ਦੇ ਇੰਨਾ ਜਾਣਦੀ ਨਹੀਂ ਹੈਗੀ। ਤੇ ਹੁਣ ਮੈਂ ਧੁੱਪ 'ਚ ਬੈਠ ਕੇ ਇਹਨਾਂ ਨੂੰ ਤੋੜੂੰਗੀ ਮੇਥਿਆਂ ਨੂੰ, ਤੇ ਆਪਾਂ ਧੁੱਪ 'ਚ ਬੈਠ ਕੇ ਇਹਨਾਂ ਨੂੰ ਤੋੜ ਲੈਣਾ, ਕਿਉਂਕਿ ਪਲੇਟ ਲੈ ਆਉਣਾ ਪਹਿਲਾਂ ਤਾਂ ਮੈਂ। ਆਪਾਂ ਬਣਾਵਾਂਗੇ ਆਲੂ ਮੇਥੀ। ਅੱਜ ਕਿੰਨੇ ਟਾਈਮ ਬਾਅਦ ਬਣਾਉਣੀ ਆ, ਮੈਂ ਬਣਾਈ ਨਹੀਂ ਸੀ, ਕਿਉਂਕਿ ਠੰਡ 'ਚ ਤੋੜਨੇ ਨੂੰ ਜੀ ਨਹੀਂ ਸੀ ਕਰਦਾ, ਮੇਥਿਆਂ ਨੂੰ ਹੱਥ ਲਾਉਣ ਨੂੰ ਦਿਲ ਨਹੀਂ ਸੀ ਕਰਦਾ। ਤੇ ਕੱਪੜੇ ਵੀ ਆਪਣੇ ਬਹੁਤ ਸੋਹਣੇ ਸੁੱਕ ਗਏ, ਥੋੜ੍ਹੇ ਬਹੁਤੇ ਗਿੱਲੇ ਨੇ, ਤੇ ਬੂਟ ਵੀ ਸੁੱਕ ਗਏ ਬੱਚਿਆਂ ਦੇ। ਲਓ ਜੀ, ਇੱਥੇ ਬੈਠ ਕੇ ਨਾ ਮੈਂ ਹੁਣ ਇੱਥੇ ਬੈਠ ਕੇ ਹੁਣ ਮੈਂ ਤੋੜੂੰਗੀ ਆਲੂ ਮੇਥੀ, ਮੇਥੀ ਤੋੜੂੰਗੀ, ਫਿਰ ਸ਼ਾਮ ਨੂੰ ਤੜਕਾ ਲਾ ਦਾਂਗੇ। ਵੈਸੇ ਅੱਜ ਮੈਂ ਬਣਾਉਣੀ ਸੀਗੀ ਦਾਲ, ਪਹਿਲਾਂ ਮੈਂ ਦਾਲ ਬਣਾਉਣ ਦੀ ਸਲਾਹ ਸੀਗੀ, ਮੈਂ ਕਿਹਾ ਚਲੋ ਵੀ ਦਾਲ ਬਣਾਵਾਂਗੇ, ਬਟ ਦਾਲ ਫਿਰ ਮੈਂ ਕਿਹਾ ਚਲੋ ਹੁਣ ਫੇਰ ਬਣਾ ਲਾਂਗੇ। ਸ਼ਾਇਦ ਪਾਪਾ ਮਨਾ ਕਰਨ ਲੱਗ ਗਏ ਦਾਲ ਨੂੰ, ਕਹਿੰਦੇ ਦਾਲ ਨਾ ਬਣਾਈ, ਫਿਰ ਉਹਨੂੰ ਘੱਟ ਪਸੰਦ ਆ ਦਾਲ। ਫਿਰ ਮੈਂ ਕਿਹਾ ਚੱਲ ਆਲੂ ਮੇਥੀ ਬਣਾ ਲੈਂਦੇ ਹਾਂ, ਨਾਲੇ ਬੱਚੇ ਲੈ ਜਾਣਗੇ, ਉਹ ਵੀ ਖੁਸ਼ ਹੋ ਕੇ ਖਾ ਲੈਣਗੇ। ਤੇ ਚਲੋ ਜੀ, ਹੁਣ ਮੈਂ ਕਰ ਲਵਾਂ ਕੰਮ, ਤੁਹਾਨੂੰ ਫੇਰ ਮਿਲਦੀ ਹਾਂ। ਸਹਿਜ ਆ ਗਈ ਸਕੂਲ ਤੋਂ, ਅਵਿਜੋਤ ਵੀ ਲੱਗਿਆ ਹੋਇਆ ਆਪਣਾ ਪਟਕਾ ਸਹੀ ਕਰਨ, ਹੁਣ ਟਿਊਸ਼ਨ ਜਾਣ ਤਿਆਰੀ।
ਸਤਿ ਸ਼੍ਰੀ ਅਕਾਲ ਜੀ। ਆਜੋ ਜੀ, ਟਿੱਕੀ ਖਾ ਲਓ ਜੀ।
ਇਹ ਲੱਗੇ ਨੇ ਟਿੱਕੀਆਂ ਖਾਣ। ਸਾਡੇ ਇੱਕ ਜਾਦਵ ਵੀਰਾ, ਉਹ ਬਹੁਤ ਵਧੀਆ ਟਿੱਕੀਆਂ ਬਣਾਉਂਦਾ, ਇਹ ਲੈ ਕੇ ਆਉਂਦਾ ਹੁੰਦਾ ਟਿੱਕੀਆਂ ਵੀ। ਤੇ ਗਰਮੀਆਂ 'ਚ ਗੋਲ ਗੱਪੇ, ਸਹਿਜ ਹੋਣੀ ਉਹਨਾਂ ਦੇ ਗੋਲ ਗੱਪੇ ਖਾ ਕੇ ਰਾਜੀ ਆ।
ਗਰਮੀਆਂ 'ਚ ਗੋਲ
ਤੇ ਮੈਂ ਆਪਣੇ ਜੀਭ 'ਤੇ ਕੰਟਰੋਲ ਰੱਖਿਆ ਹੋਇਆ, ਪਰ ਖੁਸ਼ਬੂ ਇੰਨੀ ਵਧੀਆ ਆ ਰਹੀ ਆ ਕਿਉਂਕਿ ਕਾਫੀ ਟਾਈਮ ਬਾਅਦ ਵੀਰਾ ਆਇਆ, ਪਹਿਲਾਂ ਗਿਆ ਹੋਇਆ ਸੀਗਾ।
ਲੈ ਸਲਾਦ ਜਿਹਾ ਖਾ ਲਓ।
ਨਾ, ਮੈਂ ਨਹੀਂ ਖਾਣੀ, ਤੂੰ ਖਾ ਲਾ। ਤੇ ਮੈਂ ਆਪਣਾ ਕੰਟਰੋਲ ਰੱਖਿਆ। ਵੀਰ ਜੀ, ਤੁਸੀਂ ਵੀ ਚੱਕ ਲਿਆਓ ਆਪਣੀ। ਤੇ ਆਪਾਂ ਨੇ ਰੱਖਿਆ ਕੰਟਰੋਲ। ਮੈਂ ਸਿਰਫ ਦੋ ਪਲੇਟਾਂ ਹੀ ਲਈਆਂ ਸੀ, ਮੈਂ ਕਿਹਾ ਜੇ ਮੈਂ ਤਿੰਨ ਲੈ ਲਈਆਂ ਫਿਰ ਮੇਰੇ ਤੋਂ ਵੀ ਖਾਈ ਜਾਣੀ ਆ, ਮੈਂ ਖਾਣੀ ਨਹੀਂ ਹੈਗੀ, ਮੈਂ ਖੁਸ਼ਬੂ ਨਾਲੇ ਰੱਜੂੰਗੀ। ਤੇ ਸਹਿਜ ਵੀ ਖਾਣਗੇ। ਤੇ ਹੁਣ ਮੈਂ ਇਹਨਾਂ ਲਈ ਬਣਾਉਂਗੀ ਚਾਹ।
ਮੰਮਾ ਦੇ ਉੱਤੇ ਇੱਕ ਟਿੱਕੀ ਆ, ਇੱਕ ਆ।
ਤੇ ਦੋ ਨੇ ਪੁੱਤ, ਦੋ ਨੇ, ਉਹਦੇ ਨੀਚੇ ਪਈ, ਦੇਖਦੀ ਨਹੀਂ ਹੈਗੀ? ਆਹ ਦੇਖ ਨੀਚੇ ਪਈ, ਤੇ ਆਹ ਦੇ ਉੱਪਰ ਪਈ ਆ, ਇੱਕ ਨੀਚੇ ਪਈ ਆ।
ਅੱਛਾ।
ਤੇ ਫਿਰ ਬਸ ਜੀ, ਲੈ ਸਹਿਜ ਮਾੜੀ ਜਿਹੀ ਖਿਲਾ ਦੇ, ਦੇਖੀ ਮਾੜੀ ਜਿਹੀ ਤਾਂ ਖਾ ਲੈਣ ਦੇ, ਮੂੰਹ 'ਚ ਪਾਣੀ ਆਉਂਦਾ ਇਹ ਦੇਖ ਕੇ। ਚੱਲ ਕੋਈ ਗੱਲ ਨਹੀਂ, ਮੈਂ ਹੁਣ ਇਹਨਾਂ ਲਈ ਚਾਹ ਬਣਾ ਦੇਵਾਂ।
ਨਹੀਂ ਖਿਲਾਉਣੀ ਮੈਂ। ਨਹੀਂ।
ਚਾਹ ਬਣਾ ਕੇ ਫਿਰ
ਮੰਮਾ ਮਾੜੀ ਵੀਡੀਓ ਨਾ। ਗਾਇਸ, ਮੰਮਾ ਜਿੰਨਾ ਮੰਮਾ ਨੇ ਵਜ਼ਨ ਘਟਾਇਆ ਹੋਊਗਾ, ਇੰਨੇ ਕੁ ਖਾਣਾ ਉਨਾ ਹੀ ਹੋ ਜਾਣਾ।
ਹੈਲੋ। ਦੇਖਿਆ, ਮੇਰਾ ਪੁੱਤ ਖਿਲਾ ਦਿੰਦਾ ਆ।
ਮੰਮਾ, ਤੁਹਾਡੀ ਜੀਭ ਤੇ ਕੰਟਰੋਲ ਰਹਿੰਦਾ ਨਹੀਂ ਨਾ।
ਬਾਈ ਨਹੀਂ, ਖਾਣ ਨਾਲ ਤਾਂ ਕੁਛ ਨਹੀਂ ਹੁੰਦਾ।
ਉਈਓ ਨਹੀਂ ਹੁੰਦਾ, ਬਹੁਤ ਫੈਟ ਵੱਧਦਾ।
ਚਲੋ ਜੀ, ਮੈਂ ਹੁਣ ਚਾਹ ਬਣਾ ਲਵਾਂ।
ਦੁਬਾਰਾ ਮੰਮਾ, ਦੁਬਾਰਾ ਇੱਕ ਵਾਰ।
ਚਲੋ ਠੀਕ ਆ ਜੀ, ਇਹਨਾਂ ਨੂੰ ਚਾਹ ਦੇ ਕੇ ਫਿਰ ਇਹਨਾਂ ਨੂੰ ਟਿਊਸ਼ਨ ਦਾ। ਹਾਂਜੀ ਫਰੈਂਡਸ, ਆਪਾਂ ਲੱਗ ਗਏ ਜੀ ਮੇਥੀ ਦੀ ਭੁਰਜੀ ਬਣਾਉਣ, ਆਲੂ ਮੇਥੀ ਦੀ। ਤੇ ਇੱਧਰ ਮੈਂ ਆਲੂ ਕਟਿੰਗ ਕਰ ਲਏ ਤੇ ਆਪਾਂ ਨੇ ਹੁਣ ਆਲੂ ਵੈਸੇ ਕਹਤਾ, ਪਿਆਜ਼ ਤੇ ਹਰੀ ਮਿਰਚ, ਲਸਣ ਆਪਾਂ ਨੇ ਹਨਾ ਤੜਕਾ ਲਈ ਰੱਖ ਤੇ ਇਹਨੂੰ ਹੁਣ ਆਪਾਂ ਫਰਾਈ ਕਰ ਲਾਂਗੇ। ਇੱਧਰ ਰੱਖਿਆ ਮੇਰਾ ਗਰਮ ਪਾਣੀ, ਕਿਉਂਕਿ ਮੈਂ ਨਾ ਇਹ ਕਟਿੰਗ ਕਰਕੇ, ਵੈਸੇ ਪਹਿਲਾਂ ਵੀ ਧੋਤੀ ਹੈ, ਕਟਿੰਗ ਕਰਕੇ ਵੀ ਧੋ ਲਈ, ਪਰ ਮੈਂ ਇੱਕ ਵਾਰ ਫਿਰ ਵੀ ਗਰਮ ਪਾਣੀ 'ਚ ਨੂੰ ਕੱਢੂੰਗੀ ਇਹਨੂੰ, ਇਹਦੇ ਵਿੱਚ ਗਰਮ ਪਾਣੀ ਪਾਉਂਗੀ ਮੇਥੀ 'ਚ, ਤੇ ਇਹ ਗਰਮ ਜਿਹਾ ਹੋ ਜਾਵੇ ਬਸ। ਫਿਰ ਇੱਧਰ ਆਪਾਂ ਤੜਕਾ ਭੁੰਨ ਕੇ ਬਸ ਹੁਣ ਇਹਨੂੰ ਰੈਡੀ ਕਰ ਦੇਣਾ ਸਬਜ਼ੀ ਨੂੰ। ਉਸ ਤੋਂ ਬਾਅਦ ਮੈਂ ਜਾਊਂਗੀ ਸੈਰ ਕਰਨ, ਕਿਉਂਕਿ ਸਹਿਜ ਦੇ ਪਾਪਾ ਨੇ ਅੱਜ ਆਉਣਾ ਨਹੀਂ ਹੈਗਾ, ਬਟ ਉਹ ਕਹਿ ਗਏ ਸੀਗੇ, ਕਹਿੰਦੇ ਸਹਿਜ ਉਹਨਾਂ ਨੂੰ ਲੈ ਕੇ ਵੀ ਤੂੰ ਗੈਪ ਨਾ ਪਾਇਆ ਕਰ, ਤੂੰ ਵੀ ਜੇ ਮੈਂ ਨਹੀਂ ਹੁੰਦਾ ਨਾ ਵਿੱਚੋਂ ਵੀ ਇੱਕ ਅੱਧੇ ਨਾਲ ਸਹਿਜ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਆਏਂ ਹੁੰਦਾ ਵੀ ਸਹਿਜ ਨੂੰ ਪਹਿਲਾਂ ਹੀ ਪਤਲੇ, ਹੋਰ ਪਤਲੇ ਹੋ ਜਾਣਗੇ। ਉਹ ਕਹਿੰਦੇ ਕੋਈ ਗੱਲ ਨਹੀਂ ਵੀ ਜੇ ਇੱਕ ਅੱਧਾ ਦਿਨ ਮੈਂ ਨਹੀਂ ਹੁੰਦਾ ਤੂੰ ਸਹਿਜ ਉਹਨਾਂ ਨਾਲ ਚਲੇ ਜਾਇਆ ਕਰ। ਤੇ ਮੈਂ ਜਾਊਂਗੀ ਜੀ ਹੁਣ ਗੇੜਾ ਕੱਢਣ।
ਮੈਂ ਅੱਜ ਸਾਜਰੇ ਅਸੀਂ ਚਲੇ ਜਾਣਾ, ਬਸ ਬੱਚੇ ਆ ਜਾਣ ਟਿਊਸ਼ਨ ਤੋਂ, ਜਦ ਨੂੰ ਮੇਰੀ ਸਬਜ਼ੀ ਬਣ ਜਾਣੀ, ਆਉਣੇ ਵਾਲੇ ਹੀ ਨੇ। ਮੈਂ ਸਬਜ਼ੀ ਨੂੰ ਤੜਕਾ ਲਾ ਕੇ ਰੋਟੀ ਫਿਰ ਆ ਕੇ ਬਣਾਉਂਗੀ। ਤੇ ਬਸ ਹੁਣ ਅਸੀਂ ਗੇੜਾ ਕੱਢ ਆਵਾਂਗੇ ਆਪਣਾ। ਤੇ ਬਣੇ ਰਹੋ ਜੀ ਮੇਰੀ ਵੀਡੀਓ ਦੇ ਨਾਲ। ਤੇ ਆਪਾਂ ਬਣਾਵਾਂਗੇ ਅੱਜ ਆਲੂ ਮੇਥੀ। ਕਿਹਦੀ ਕਿਹਦੀ ਫੇਵਰੇਟ ਆਲੂ ਮੇਥੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਗਏ ਜੀ ਘੁੰਮ ਕੇ, ਤੇ ਅਸੀਂ ਗਏ ਸੀਗੇ 6:30 ਵਜੇ ਗਏ ਸੀਗੇ, ਅਸੀਂ ਆ ਗਏ ਘੁੰਮ ਕੇ ਤੇ ਕਿੰਨਾ ਟਾਈਮ ਹੋ ਗਿਆ? 6:45। 6:30 ਗਏ ਸੀ ਨਾ, 6:45 ਨਹੀਂ, 7 ਵੱਜਣੇ ਵਾਲੇ ਆ। ਤੇ ਸਬਜ਼ੀ ਆਪਾਂ ਬਣਾ ਲਈ ਸੀਗੀ। ਆਹ ਦੇਖੋ, ਆ ਵੀ ਆਪਣੀ ਸਬਜ਼ੀ, ਭੁਰਜੀ, ਅਸੀਂ ਭੁਰਜੀ ਬੋਲਦੇ, ਸਬਜ਼ੀ ਨਹੀਂ ਬੋਲਦੇ ਇਹਨੂੰ। ਤੇ ਇਹ ਆਪਣਾ ਆਟਾ ਸਵੇਰੇ ਗੁੰਨਿਆ ਹੋਇਆ ਸੀ, ਉਹ ਪਿਆ ਹੁਣ। ਇਹਦੇ ਬਣਾ ਲਾਂਗੇ ਫੁਲਕੇ, ਤੇ ਫੁਲਕੇ ਖਾ ਕੇ ਬਸ ਫਿਰ ਹੁਣ ਅਸੀਂ ਹੋ ਜਾਂਗੇ ਫ੍ਰੀ। ਤੇ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਵਿੱਚ। ਤੇ ਇਹ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਥੋੜ੍ਹਾ ਜਿਹਾ ਵਧੀਆ ਲੱਗਿਆ ਤਾਂ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਓ। ਤੇ ਮਿਲਦੇ ਹਾਂ ਜੀ ਆਪਾਂ ਫਿਰ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.